ਉਹ ਕੰਬਲ ਕਾਹਲੀ ਲਾਈ ਜਾਂਦਾ ਯਾਰ?
ਉਹ ਮੈਂ ਕਦੋਂ ਲਾਇਆ ਓਏ?
ਤੇ ਹੋਰ ਕਿੰਨੇ ਲਾਤਾ? ਇੱਥੇ ਕੌਣ ਆਇਆ?
ਮੈਨੂੰ ਕੀ ਪਤਾ, ਸੌਂ ਜਾ ਆਰਾਮ ਨਾਲ।
ਓਏ ਉੱਠ ਮਾਮਾ ਉੱਠ। ਓਏ ਉਧਰ ਪਰਦਾ ਵੀ ਮਾਮਾ ਆਪੇ ਹਿੱਲੀ ਜਾਂਦਾ ਈ ਓ। ਓਏ ਮਾਮਾ, ਮੈਨੂੰ ਲੱਗਦਾ ਸਾਡੇ ਘਰ ਕੋਈ ਭੂਤ ਆ ਗਿਆ ਈ ਓ। ਓਏ ਹਾਏ ਰੱਬਾ, ਬਚਾ ਲਈ ਸਾਨੂੰ ਰੱਬਾ।
ਮਾਮਾ ਮੈਨੂੰ ਬਤਾ ਰੱਬਾ ਬਚਾ ਲਾ।
ਉੱਠ ਪੋ ਵੇਲੜੋ, ਹੁਣ ਤੇ ਅੱਧਾ ਦਿਨ ਹੋ ਗਿਆ ਵਾ।
ਉਹ ਉੱਠ ਗਏ ਆ ਭੈਣੇ, ਅਸੀਂ ਤੇ ਅੱਗੇ ਸਾਰੀ ਰਾਤ ਨਹੀਂ ਸੁੱਤੇ।
ਤੁਸੀਂ ਸਾਰੀ ਰਾਤ ਨਹੀਂ ਸੁੱਤੇ, ਤੁਸੀਂ ਗਾੜੀ ਝੋਨੇ ਨੂੰ ਪਾਣੀ ਲਾਇਆ ਸੀ।
ਝੋਨੇ ਨੂੰ ਪਾਣੀ ਤੇ ਨਹੀਂ ਲਾਇਆ, ਪਰ ਰਾਤੀ ਭੂਤ ਆਇਆ ਏ।
ਇਹ ਭੂਤ ਆਇਆ ਹੀ।
ਰਾਤੀ ਫੇਰ ਫੜਾ ਪਟਾਫਾ ਆਏ ਹੋਣੇ ਆ, ਭੂਤ ਹੀ ਦਿਖਣੇ ਆ।
ਉਹ ਮੈਨੂੰ ਤੇ ਸੁੱਖ ਨਾਲ ਚੌਦਾਂ ਘੰਟੇ ਹੋ ਗਏ ਆ ਡੱਫੀ ਨੂੰ, ਮੈਂ ਤੇ ਕਦੀ ਪੀਤੀ ਨਹੀਂ ਆ।
ਤੇ ਭੈਣਾ ਮੇਰਾ ਤੇ ਨਾਂ ਹੀ ਨਾ ਲਾਇਆ ਜੇ, ਮੈਂ ਪੀਤੀ ਨਹੀਂ, ਮੰਜਾ ਗਿੱਲਾ ਹੋਇਆ।
ਜਾਓ ਉੱਠੋ, ਚਾਹ ਚੂਹ ਪੀਓ ਤੇ ਆਪਣੇ ਕੰਮਾਂ ਕਾਰਾਂ ਤੇ ਜਾਓ।
ਕੋਈ ਨਹੀਂ ਭੈਣੇ, ਜਾਣੇ ਆ, ਰਾਤ ਨਾਲ ਰਾਤ ਦੀ ਵੇਖੀ ਜਾਊਗੀ।
ਰਾਤੀ ਵੇਖੀ ਜਾਊਗੀ ਫੇਰ।
ਕਿਉਂ ਵੀ?
ਅੰਤੜੇ ਹੁਣ ਮੇਜ਼ ਖਿੱਚ ਗਏ ਈ ਓ, ਹੁਣ ਮੈਨੂੰ ਡਰਾਉਂਦੇ ਫਿਰਦੇ ਆ। ਹਾਏ ਸੱਚੀ ਭੂਤ ਈ ਓ। ਮੈਂ ਕਰਦੀ ਆ ਸਰਪੰਚ ਅੰਕਲ ਨੂੰ ਫੋਨ, ਸਾਡੇ ਘਰ ਭੂਤ ਆ ਗਏ ਆ।
ਕਿਹਦਾ ਫੋਨ ਆ ਗਿਆ ਵਾ? ਇੱਕ ਤੇ ਲੋਕ ਕੰਮ ਵੀ ਨਹੀਂ ਕਰਨ ਦਿੰਦੇ।
ਹੈਲੋ ਅੰਕਲ ਜੀ, ਸਾਡੇ ਘਰ ਭੂਤ ਆ ਗਿਆ, ਅਸੀਂ ਬੜੀ ਦੁਖੀ ਆ।
ਹੈਲੋ, ਉਹ ਤਾਂ ਅਸੀਂ ਵੀ ਬੜੇ ਦੁਖੀ ਆ ਜਦੋਂ ਦੇ ਸਰਪੰਚ ਬਣੇ ਆ, ਅਸੀਂ ਕਿਹੜੇ ਸੁਖੀ ਆ।
ਅੰਕਲ ਜੀ, ਸਾਡੇ ਘਰਾਂ ਨੂੰ ਭੂਤ ਨਹੀਂ ਰਹਿਣ ਦੇਣ ਦੇ।
ਉਹ ਤੇ ਜਿਹੜੇ ਹਿਸਾਬ ਨਾਲ ਤੁਸੀਂ ਬਿਪਤਾ ਮੈਨੂੰ ਪਾ ਛੱਡਦੇ ਜੇ, ਮੈਨੂੰ ਜ਼ਿਆਦਾ ਤੁਸੀਂ ਮੈਨੂੰ ਪਿੰਡ 'ਚ ਵੀ ਨਹੀਂ ਰਹਿਣ ਦੇਣਾ।
ਅੰਕਲ ਜੀ, ਤੁਸੀਂ ਸਾਡੇ ਘਰ ਵੋਟਾਂ ਤੇ ਲੈਣ ਆ ਜਾਂਦੇ ਆ, ਹੁਣ ਸਾਡੇ ਘਰ ਭੂਤ ਤੇ ਭਜਾਓ।
ਪੁੱਤ ਭੂਤ ਭਾਤ ਨਹੀਂ ਕਿ ਮੇਰੇ ਕੋਲ ਭੱਜਣੇ, ਤੇ ਗਰਾਂਡ ਗਰੂੰਡ ਆਈ ਹੋਵੇ ਤੇ ਉਹ ਭਜਾ ਦਈਦੀ ਆ। ਬੇਟਾ ਭੂਤ ਤੇ ਨਹੀਂ ਮੇਰੇ ਕੋਲ ਭੱਜਣੇ, ਜੇ ਭੂਤ ਭਜਾਉਣੇ ਆ ਤੇ ਬਾਬੇ ਛੱਲੀ ਵਾਲੇ ਕੋਲ ਜਾਓ।
ਅੱਛਾ ਅੱਛਾ, ਉਹ ਬਾਬਾ ਛੱਲੀ ਵਾਲਾ, ਮੇਰੇ ਵੀਰ ਆਉਂਦੇ ਆ ਨਾ, ਮੈਂ ਜਾਨੀ ਉਹਨਾਂ ਨਾਲ।
ਕੀ ਗੱਲ ਭੈਣੇ, ਤੂੰ ਬਾਹਰ ਬੈਠੀ ਆ, ਅੰਦਰ ਨਹੀਂ ਬੈਠਾ ਜਾਂਦਾ ਤੇਰੇ ਕੋ?
ਚਲੋ ਚੱਲੀਏ ਵੀਰ ਜੀ ਬਾਬੇ ਛੱਲੀ ਵਾਲੇ ਕੋ।
ਕਿਉਂ, ਉੱਥੇ ਕੀ ਆ? ਉੱਥੋਂ ਛੱਲੀਆਂ ਤੋੜ ਕੇ ਲਿਆਉਣੀਆਂ ਵਾ?
ਛੱਲੀਆਂ ਨਹੀਂ ਤੋੜ ਕੇ ਲਿਆਉਣੀਆਂ, ਜਿਹੜਾ ਘਰ ਭੂਤ ਆਇਆ ਵਾ ਨਾ, ਉਹ ਭਜਾਉਣਾ ਵਾ।
ਚੱਲ ਓਏ, ਇਹ ਤੋਂ ਪਹਿਲਾਂ ਰਾਤ ਪਵੇ, ਪਹਿਲਾਂ ਪਹਿਲਾਂ ਭੂਤ ਦਾ ਇੰਤਜ਼ਾਮ ਕਰ ਦਈਏ।
ਚਲੋ ਚੱਲ ਆ ਭੈਣੇ ਚੱਲੀਏ। ਤੂੰ ਛੱਲੀ ਤੇ ਇੱਥੇ ਹੈ ਨਹੀਂ।
ਉਹ ਕੰਧ ਨਾਲ ਲਮਕਿਆ ਫਿਰਦਾ ਈ ਓ।
ਬੱਲੇ ਬਾਬਾ ਜੀ, ਬੱਲੇ ਬਾਬਾ ਜੀ, ਬਾਬਾ ਜੀ, ਬਾਬਾ ਜੀ।
ਉਹ ਪਰਾਂ ਜਾ, ਚਪੇੜ ਮਾਰ ਕੇ ਕੰਨ ਨਾਲ ਸੁੱਟ ਦੂੰ।
ਨਹੀਂ ਸਾਡੇ ਕੋਲ।
ਬਾਬਾ ਜੀ, ਕੀ ਗੱਲ ਹੋ ਗਈ ਬਾਬਾ ਜੀ?
ਉਹ ਤੈਨੂੰ ਨਹੀਂ ਕਹਿਣ ਡਿਆ ਭਗਤਾ, ਆ ਭੂਤ ਆਇਆ ਤੁਹਾਡੇ ਲਾਗੇ, ਪਰੇ ਸਾਈਡ ਹੋ।
ਬਾਬਾ
ਚੱਲ ਚੱਲ ਲੈ ਜਾ, ਚੱਲ।
ਚੱਲ ਇੱਥੇ। ਚਲੋ ਹੁਣ ਦੱਸੋ ਭਗਤੋ, ਤੁਹਾਡੀ ਕੀ ਸਮੱਸਿਆ?
ਬਾਬਾ ਜੀ, ਸਾਡੇ ਘਰ ਨਾ ਭੂਤ ਆਇਆ ਵਾ ਤੇ ਉਹਨੂੰ ਭਜਾਉਣਾ ਵਾ, ਬਹੁਤ ਤੰਗ ਕਰਦਾ ਸਾਨੂੰ।
ਮੇਰਾ ਨਾਮ ਆ ਬਾਬਾ ਸ਼ੱਲੀ, ਮੈਂ ਕੰਮ ਨਹੀਂ ਕਰਾਉਂਦਾ ਨਾ ਤਸੱਲੀ, ਤੇ ਭੂਤ ਨੂੰ ਕਰਦਾ ਕਿ ਖੱਲੀ ਬੱਲੀ। ਚਲੋ ਬਾਬਾ ਸ਼ੱਲੀ।
ਜੈ ਬਾਬੇ ਛੱਲੀ ਦੀ, ਜੈ ਬਾਬੇ ਛੱਲੀ ਦੀ। ਬਾਬਾ ਜੀ, ਸਾਡੇ ਘਰੋਂ ਭੂਤ ਭਜਾ ਦੋ, ਸਾਨੂੰ ਬਹੁਤ ਤੰਗ ਕਰਦਾ, ਰਾਤ ਸਾਰੀ ਨਹੀਂ ਸੌਣ ਦਿੰਦਾ।
ਜੈਸਾ ਦੇਸ਼ ਵੈਸਾ ਬੇਸ, ਭੂਤ ਨਾ ਪਛਾਣੇ, ਇਹੋ ਜਿਹਾ ਬਣਾ ਦੋ ਮੇਰਾ ਭੇਸ। ਉਹ ਚਲੋ ਬੱਚਿਓ, ਤੁਹਾਡੇ ਘਰ ਚੱਲੀਏ।
ਚਲੋ ਉਠੋ ਬਾਬਾ ਜੀ, ਬਾਬਾ ਟੱਲੇ। ਬਾਬਾ ਜੀ, ਕੀ ਗੱਲ, ਯਕਦਮ ਭੇਸ ਕਿਉਂ ਬਦਲ ਲਿਆ ਤੁਸੀਂ?
ਉਹ ਮੂਰਖਾ, ਹੌਲੀ ਬੋਲ, ਜੇ ਭੂਤ ਨੂੰ ਸੁਣ ਗਿਆ ਨਾ, ਉਹਨੂੰ ਪਤਾ ਲੱਗ ਜਾਣਾ ਬਾਬੇ ਆਏ ਆ, ਤੇ ਭੂਤ ਨੂੰ ਕਿੱਥੋਂ ਕਿੱਥੋਂ ਲੱਭਦੇ ਰਹਿਣਾ ਆਪਾਂ ਦੂਰੋਂ, ਘਰ ਦਾ ਘਰ ਹੀ ਫੜਿਆ ਜਾਊਗਾ। ਉਹ ਬੱਚਾ, ਭੂਤ ਭਜਾਉਣ ਵਾਲੀ ਭੇਟਾ ਲੱਗਣੀ ਆ, ਤਿੰਨ ਹਜ਼ਾਰ ਵਾਲੀ ਭੇਟਾ ਦੇਣੀ ਆ ਕਿ ਪੰਦਰਾਂ ਸੌ ਵਾਲੀ?
ਉਹ ਨਹੀਂ ਨਹੀਂ ਬਾਬਾ, ਸਾਡੇ ਕੋਲ ਇੰਨੇ ਪੈਸੇ ਕਿੱਥੇ, ਅਸੀਂ ਤੇ ਪੰਦਰਾਂ ਸੌ ਵਾਲੀ ਦੇਣੀ ਆ।
ਮੈਂ ਮੰਤਰ ਕਰਨ ਲੱਗਾ ਵਾਂ ਸਟਾਰਟ, ਤੇ ਜਿੱਦਾਂ ਮੈਂ ਬੋਲੂੰਗਾ ਨਾ, ਮੈਂ ਇੱਕ ਵਾਰੀ ਬੋਲੂੰਗਾ, ਤੁਸੀਂ ਦੋ ਵਾਰੀ ਬੋਲਣਾ। ਠੀਕ ਆ?
ਠੀਕ ਆ ਬਾਬਾ ਜੀ, ਛੱਲੀ ਵਾਲੇ ਬਾਬੇ ਦੀ ਜੈ।
ਹੱਲੇ ਮੰਤਰ ਸ਼ੁਰੂ
ਹ- ਹੱਲੇ ਮੰਤਰ ਸ਼ੁਰੂ ਕਰ।
ਕਰ। ਉਹ ਤੁਸੀਂ ਇਦਾਂ ਨਹੀਂ ਬੋਲਣਾ ਯਾਰ,
ਉਹ ਤੂੰ ਏਦਾਂ ਨਹੀਂ ਬੋਲਣਾ ਯਾਰ,
ਦਿਮਾਗ ਖਰਾਬ ਹੋ ਗਿਆ ਤੇਰਾ।
ਉਹ ਦਿਮਾਗ ਖਰਾਬ ਹੋ ਗਿਆ ਤੁਹਾਡਾ।
ਹਾਏ
ਬਾਬਾ ਜੀ, ਹੁਣ ਭੱਜ ਗਿਆ ਭੂਤ।
ਭੱਜ ਗਿਆ।
ਹਾਏ, ਉਹ ਭੂਤ ਭੱਜ ਗਿਆ। ਹਾਏ।
ਆਲੋ ਬਾਬਾ ਜੀ, ਆਪਣੀ ਪੰਦਰਾਂ ਸੌ ਭੇਟਾ। ਸ਼ੁਕਰ ਕਰੋ ਅਸੀਂ ਪੰਦਰਾਂ ਸੌ ਵਾਲੀ ਕਰਾਈ, ਜੇ ਕਿਤੇ ਤਿੰਨ ਹਜ਼ਾਰ ਵਾਲੀ ਕਰਾਈ ਹੁੰਦੀ, ਸਾਡੇ ਤੇ ਬੰਦੇ ਮਰ ਜਾਣੇ ਸੀ।